ਨਵੇਂ ਰਿਸ਼ਤਿਆਂ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰੋ ਜੀ। ਹਰ ਇੱਕ ਏਰੀਏ ਤੇ ਜਾਤ ਦਾ ਰਿਸ਼ਤਾ ਆਪਣੇ ਪੇਜ ਤੇ ਤੁਸੀਂ ਲੱਭ ਸਕਦੇ ਹੋ। ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਲੜਕੇ ਦਾ ਆ ਜੀ, ਨਾਮ ਸਿੰਘ, ਪਤਾ ਜ਼ਿਲ੍ਹਾ ਜਲੰਧਰ ਤੋਂ ਨੇ ਜੀ। ਕਾਸਟ ਇਹਨਾਂ ਦੀ ਜੱਟ ਸਿੱਖ ਹੈ, ਗੋਤ ਜੋਹਲ, ਉਮਰ ਇਹਨਾਂ ਦੀ ਅਠਵੰਜਾ ਸਾਲ ਹੈ ਜੀ, ਕੱਦ ਪੰਜ ਫੁੱਟ ਛੇ ਇੰਚ, ਕੰਮਕਾਰ ਹੈ ਜੀ ਪ੍ਰਾਈਵੇਟ ਹੈਲਥ ਕਲੀਨਿਕ ਇਹਨਾਂ ਦਾ ਆਪਣਾ, ਆਮਦਨ ਤਕਰੀਬਨ ਅਠਾਰਾਂ ਤੋਂ ਵੀਹ ਹਜ਼ਾਰ ਰੁਪਈਆ ਮਹੀਨਾ ਜੀ। ਜ਼ਮੀਨ ਇਹਨਾਂ ਕੋਲ ਤਿੰਨ ਕਨਾਲ ਹੈ ਜੀ, ਸਿੰਪਲ ਘਰ ਆ ਛੇ ਮਰਲੇ ਦੇ ਵਿੱਚ। ਨੋਟ ਕਰੋ ਜੀ, ਇਹਨਾਂ ਦੀ ਘਰਵਾਲੀ ਦੀ ਡੈਥ ਹੋ ਗਈ ਸੀ। ਸੋ ਬੱਚੇ ਇਹਨਾਂ ਦੇ ਦੋ ਮੈਰਿਡ ਨੇ ਜੀ, ਕੈਨੇਡਾ ਦੇ ਵਿੱਚ ਰਹਿੰਦੇ ਨੇ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਅਠਤਾਲੀ ਤੋਂ ਬਵੰਜਾ ਸਾਲ ਦੀ ਵਿਧਵਾ ਬਿਨਾਂ ਬੱਚੇ ਵਾਲੀ ਲੇਡੀਜ਼ ਹੋਵੇ ਜੀ ਘਰ ਸੰਭਾਲਣ ਦੇ ਲਈ। ਸੋ ਸੁਭਾਅ ਦੇ ਵਿੱਚ ਵਧੀਆ ਹੋਵੇ ਜੀ, ਗਰੀਬ ਪਰਿਵਾਰ ਤੋਂ ਹੋਵੇ, ਫਗਵਾੜੇ ਦੇ ਪੰਜਾਹ ਕਿਲੋਮੀਟਰ ਨੇੜੇ ਦਾ ਏਰੀਆ ਹੀ ਇਹਨਾਂ ਨਾਲ ਸੰਪਰਕ ਕਰੇ ਜੀ। ਸਵੇਰੇ ਨੌ ਤੋਂ ਸ਼ਾਮ ਸੱਤ ਵਜੇ ਤੱਕ ਤੁਸੀਂ ਇਹਨਾਂ ਨੂੰ ਫੋਨ ਕਰ ਸਕਦੇ ਹੋ ਜੀ। ਸੋ ਮੈਰਿਜ ਬਿਊਰੋ ਵਾਲੇ, ਵਿਚੋਲੇ ਜਾਂ ਕੋਈ ਫੀਸ ਲੈਣ ਵਾਲੇ ਇਹਨਾਂ ਨੂੰ ਫੋਨ ਨਾ ਕਰਨ ਜੀ, ਮੇਲ ਮਿਲਦੇ ਪਰਿਵਾਰ ਹੀ ਇਹਨਾਂ ਨਾਲ ਫੋਨ ਕਰਨ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਕਰਨ, ਲੜਕੇ ਦਾ ਰਿਸ਼ਤਾ ਹੈ ਜੀ, ਪਤਾ ਅੰਮ੍ਰਿਤਸਰ ਸਾਹਿਬ ਤੋਂ, ਕਾਸਟ ਇਹਨਾਂ ਦੀ ਖੱਤਰੀ ਹਿੰਦੂ ਹੈ, ਉਮਰ ਪੱਚੀ ਸਾਲ ਹੈ ਜੀ, ਕੱਦ ਪੰਜ ਫੁੱਟ ਦਸ ਇੰਚ, ਕੰਮਕਾਰ ਹੈ ਜੀ ਇਹਨਾਂ ਦਾ ਐਮ ਆਰ ਮੈਡੀਕਲ ਰਿਪਰੈਜ਼ੈਂਟੇਟਿਵ, ਆਮਦਨ ਇਹਨਾਂ ਦੀ ਚਾਲੀ ਹਜ਼ਾਰ ਰੁਪਇਆ ਮਹੀਨਾ ਜੀ ਤਕਰੀਬਨ ਤੇ ਮੰਗ ਹੈ ਜੀ ਪਰਿਵਾਰ ਦੀ ਕੁੜੀ ਵਧੀਆ ਪਰਿਵਾਰ ਦੀ ਘਰੇਲੂ ਹੋਵੇ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦੇ ਦੋ ਨੰਬਰ ਨੇ, ਸਿੱਧੀ ਗੱਲਬਾਤ ਤੁਸੀਂ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਮਨੀਸ਼ ਕੁਮਾਰ ਸ਼ਰਮਾ, ਮੰਗਲੀਕ ਹੈ ਜੀ ਮੁੰਡਾ, ਪਤਾ ਜ਼ਿਲ੍ਹਾ ਪਟਿਆਲਾ ਤੋਂ ਨੇ ਇਹ, ਕਾਸਟ ਇਹਨਾਂ ਦੀ ਸਾਰਸਵਤ ਬ੍ਰਾਹਮਣ ਹੈ ਜੀ, ਉਮਰ ਸੱਤ ਮਈ ਉੱਨੀ ਸੌ ਤਰਾਨਵੇਂ ਦੇ ਵਿੱਚ ਜਨਮ ਹੈ ਜੀ, ਜਨਮ ਟਾਈਮ ਇਹਨਾਂ ਦਾ ਦਸ ਵੀਹ ਏ ਐਮ ਸਵੇਰ ਦਾ ਸਮਾਂ ਜੀ। ਸੋ ਜਨਮ ਸਥਾਨ ਨਾਭੇ ਦੇ ਵਿੱਚ ਹੈ ਜੀ, ਕੱਦ ਮੁੰਡੇ ਦਾ ਪੰਜ ਫੁੱਟ ਸੱਤ ਇੰਚ ਹੈ। ਪੜ੍ਹਾਈ ਇਹਨਾਂ ਨੇ ਬੀ ਏ ਪਾਸ ਕਰੀ ਹੋਈ ਹੈ ਜੀ, ਵੈਸ਼ਨੋ ਪਰਿਵਾਰ ਹੈ, ਭਰਾ ਇੱਕ ਮੈਰਿਡ ਹੈ ਜੀ, ਭੈਣ ਵੀ ਇੱਕ ਮੈਰਿਡ ਆ। ਪਿਤਾ ਇਹਨਾਂ ਦੇ ਰਮੇਸ਼ ਕੁਮਾਰ ਬਿਜ਼ਨਸਮੈਨ ਕਰ ਰਹੇ ਨੇ ਜੀ। ਸੋ ਮਾਤਾ ਇਹਨਾਂ ਦੇ ਸੰਗੀਤਾ ਸ਼ਰਮਾ ਨੇ, ਹਾਊਸ ਵਾਈਫ। ਕੰਮਕਾਰ ਹੈ ਜੀ ਆਪਣਾ ਬਿਜ਼ਨਸ ਹੈ, ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ। ਇਹਨਾਂ ਦੀ ਡੇਅਰੀ ਸ਼ਾਪ ਹੈ ਜੀ, ਅਮੁਲ ਡਿਸਟ੍ਰੀਬਿਊਟਰ ਨੇ ਇਹ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਘਰੇਲੂ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਕੁਲਵਿੰਦਰ ਸਿੰਘ, ਕਾਸਟ ਐਸਸੀ, ਗੋਤ ਇਹਨਾਂ ਦਾ ਗਿੱਲ ਹੈ ਜੀ, ਉਮਰ ਚੌਂਤੀ ਸਾਲ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ ਟੂ ਪਾਸ, ਰਾਧਾ ਸੁਆਮੀ ਫੈਮਿਲੀ ਹੈ ਜੀ। ਕੰਮ ਕਾਰ ਹੈ ਜੀ ਪ੍ਰਾਈਵੇਟ ਨੌਕਰੀ ਕਰਦਾ ਮੁੰਡਾ, ਵਧੀਆ ਆਮਦਨ ਤੇ ਘਰ ਪਰਿਵਾਰ ਹੈ ਜੀ। ਮੰਗ ਹੈ ਪਰਿਵਾਰ ਵੱਲੋਂ ਲੜਕੀ ਵਧੀਆ ਪਰਿਵਾਰ ਦੀ, ਤਲਾਕਸ਼ੁਦਾ ਹੋਵੇ ਜੀ, ਕਿਸੇ ਵੀ ਕਾਸਟ ਦੀ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਜੀ, ਨਾਮ ਸਿੰਘ, ਪਤਾ ਫਰੀਦਕੋਟ ਤੋਂ ਹੈ ਜੀ ਮੁੰਡਾ, ਉਮਰ ਇਹਨਾਂ ਦੀ ਉਨੱਤੀ ਅੱਠ ਉੱਨੀ ਸੌ ਛਿਆਨਵੇਂ ਦੇ ਵਿੱਚ ਹੈ, ਕੱਦ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ ਇਹਨਾਂ ਨੇ ਪਲੱਸ ਟੂ ਕਰੀ ਹੈ ਜੀ ਨਾਨ ਮੈਡੀਕਲ ਦੇ ਨਾਲ, ਪੰਜ ਈਅਰ ਦਾ ਇਹਨਾਂ ਨੇ ਕੋਰਸ ਕਰਿਆ ਹੋਇਆ। ਪਿਤਾ ਦੀ ਸਰਕਾਰੀ ਪੈਨਸ਼ਨ ਹੈ ਜੀ। ਕੰਮਕਾਰ ਹੈ ਆਪਣਾ ਖੇਤੀਬਾੜੀ ਤੇ ਹੋਟਲ ਦਾ ਕੰਮ ਹੈ ਜੀ ਮੁੰਡੇ ਦਾ। ਪੰਜ ਕਿੱਲੇ ਇਹਨਾਂ ਕੋਲ ਮੇਨ ਰੋਡ ਦੇ ਉੱਪਰ ਜ਼ਮੀਨ ਹੈ ਜੀ। ਜ਼ਮੀਨ ਬਹੁਤ ਵਧੀਆ ਜੀ, ਹਾਈ ਰੇਟ ਹੈ ਜ਼ਮੀਨ ਦਾ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਆਸਟ੍ਰੇਲੀਆ ਦੀ ਪੀ ਆਰ ਜਾਂ ਵਰਕ ਪਰਮਿਟ ਹੋਵੇ ਜਾਂ ਸਟੱਡੀ ਕਰਦੀ ਹੋਵੇ। ਸੋ ਵਿਆਹ ਤੇ ਘਰ ਖਰੀਦਣ ਦਾ ਜਿੰਨਾ ਵੀ ਖਰਚਾ ਹੈ ਜੀ ਬਾਹਰ ਲੜਕੇ ਵੱਲੋਂ ਕੀਤਾ ਜਾਵੇਗਾ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਗਗਨਦੀਪ ਸ਼ਰਮਾ, ਪਤਾ ਇਹਨਾਂ ਦਾ ਪਿੰਡ ਗੁਰੇ, ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਉਮਰ ਹੈ ਜੀ ਪੰਜ ਨੌ ਉੱਨੀ ਸੌ ਸਤਾਸੀ ਦੇ ਵਿੱਚ। ਜਨਮ ਟਾਈਮ ਹੈ ਜੀ ਸੱਤ ਪੰਤਾਲੀ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਪਲੱਸ ਟੂ ਪਾਸ ਹੈ ਜੀ ਮੁੰਡਾ। ਕੰਮਕਾਰ ਹੈ ਜੀ ਏਸੀ ਆਪਰੇਟਰ ਦਾ ਕੰਮ ਹੈ ਇਹਨਾਂ ਦਾ। ਭਰਾ ਇਹਨਾਂ ਦੇ ਪੰਜ ਨੇ ਤੇ ਤਿੰਨ ਭਰਾ ਇਹਨਾਂ ਦੇ ਮੈਰਿਡ ਨੇ ਜੀ, ਜੁਆਇੰਟ ਫੈਮਿਲੀ ਆ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਤਲਾਕਸ਼ੁਦਾ ਹੋਵੇ ਤਾਂ ਬਿਨਾਂ ਬੱਚੇ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ ਸਰਦਾਰ ਹੈ ਜੀ ਮੁੰਡਾ, ਪੱਗ ਬੰਨ੍ਹਦਾ ਹੈ। ਪਤਾ ਹੁਸ਼ਿਆਰਪੁਰ ਤੋਂ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ। ਉਮਰ ਉੱਨੀ ਸੌ ਛਿਆਨਵੇਂ ਦੇ ਵਿੱਚ, ਕੱਦ ਪੰਜ ਫੁੱਟ ਨੌ ਇੰਚ। ਭੈਣ ਇਹਨਾਂ ਦੀ ਇੱਕ ਕੈਨੇਡਾ ਦੇ ਵਿੱਚ ਹੈ ਜੀ। ਮਾਤਾ ਇਹਨਾਂ ਦੇ ਹਾਊਸ ਵਾਈਫ ਨੇ, ਪਿਤਾ ਇਹਨਾਂ ਦੇ ਐਕਸਪਾਇਰ ਨੇ ਜੀ। ਕੰਮਕਾਰ ਹੈ ਜੀ ਤੇਰਾਂ ਕਿੱਲੇ ਮੁੰਡੇ ਕੋਲ ਜ਼ਮੀਨ ਹੈ, ਆਪਣਾ ਪੋਲਟਰੀ ਫਾਰਮ ਹੈ ਜੀ। ਲੜਕੇ ਕੋਲ ਨਿਊਜ਼ੀਲੈਂਡ ਦਾ ਵਿਜ਼ਟਰ ਵੀਜ਼ਾ ਹੈ ਜੀ ਤੇ ਹੈਵੀ ਵਹੀਕਲ ਦਾ ਲਾਇਸੈਂਸ ਹੈ ਜੀ। ਸੋ ਪਰਿਵਾਰ ਦੀ ਮੰਗ ਹੈ ਜੀ ਕੁੜੀ ਕੈਨੇਡਾ ਦੀ ਪੀਆਰ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਸੋ ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਪੁੱਛਗਿੱਛ ਕਰੋ, ਜਾਂਚ ਪੜਤਾਲ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।